ਹਰ ਸੋ ਹੀਰਾ ਛਾਡ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਖ ਜਾਹੇਂਗੇ ਸਤ ਭਾਖੈ ਰਵਿਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹੋ। ਅੱਜ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੰਡ ਖੇੜੀ ਸਰਪਲੀ ਦੇ ਅੰਦਰ ਸਾਡੇ ਮਾਣਯੋਗ ਸੰਤ ਧੀਰਾ ਦਾਸ ਜੀ ਦਾ ਜਨਮ ਦਿਨ ਬੜੀ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਇਸ ਸਮੇਂ ਤੱਕ ਆਪਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹਾਂ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੀ ਚਰਚਾ ਹੋ ਰਹੀ ਸੀ। ਥੋੜਾ ਵਿਚਾਰ ਕਰਨਾ, ਆਪਾਂ ਸਤਸੰਗ ਦੇ ਵਿੱਚ ਆਏ, ਗੁਰੂ ਦੇ ਨਾਮ ਦੀ ਉਪਮਾ ਹੋਈ, ਪਰ ਇਹ ਗੱਲ ਨੋਟ ਕਰਨਾ ਕਿ ਜਿਵੇਂ ਸੰਤ ਧੀਰਾ ਦਾਸ ਜੀ ਦੇ ਲੜਕੇ ਸੰਤ ਸੁਰਿੰਦਰ ਦਾਸ ਜੀ, ਜਿਨ੍ਹਾਂ ਨੇ ਆਪਣੇ ਬਾਪ ਦਾ ਜਨਮ ਦਿਨ ਮਨਾਇਆ, ਇਹੋ ਜਿਹੇ ਪੁੱਤ ਘਰ ਘਰ ਜੰਮਣ। ਅੱਜ ਅਸੀਂ ਇੱਥੇ ਸਤਸੰਗ ਦੇ ਵਿੱਚ ਸ਼ਬਦ ਸੁਣੇ। ਇੱਕ ਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਹੈ, ਘਟ ਅਵਘਟ ਡੋਗਰ ਗਣਾ ਇੱਕ ਨਿਰਗੁਣ ਬੈਲ ਹਮਾਰ। ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਕੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਥੋੜਾ ਵਿਚਾਰ ਕਰਨਾ ਸ਼ਬਦ ਦੇ ਉੱਤੇ ਕਿ ਅਸੀਂ ਗੁਰੂ ਦੀ ਗੱਲ ਨੂੰ ਮੰਨਿਆ, ਗੁਰੂ ਦੀ ਗੱਲ ਨੂੰ ਵਿਚਾਰਿਆ? ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਕਹਿੰਦਾ, ਮਨਾ, ਤੂੰ ਦੁਖੀ ਕਿਉਂ ਹੈ? ਤੂੰ ਪਰੇਸ਼ਾਨ ਕਿਉਂ ਹੈ? ਤੇਰੇ ਘਰ ਦੇ ਵਿੱਚ ਕਲੇਸ਼ ਕਿਉਂ ਹੈ? ਸੱਸ ਨਾਲ ਨਹੀਂ ਬਣਦੀ, ਸਹੁਰੇ ਨਾਲ ਨਹੀਂ ਬਣਦੀ, ਨੂੰਹ ਨਾਲ ਨਹੀਂ ਬਣਦੀ, ਜਮਾਈ ਨਾਲ ਨਹੀਂ ਬਣਦੀ, ਪੜੋਸੀਆਂ ਨਾਲ ਨਹੀਂ ਬਣਦੀ, ਕਿਉਂ? ਤੇ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਮਾਧੋ ਅਵਿਦਿਆ ਹਿਤ ਕੀਨ, ਬਿਬੇਕ ਦੀਪ ਮਲੇਨ। ਇਹਦਾ ਕਾਰਨ ਹੈ ਤੇਰੀ ਅਗਿਆਨਤਾ, ਤੇਰੇ ਬੁਰੇ ਵਿਚਾਰ, ਤੇਰੀ ਬੁਰੀ ਸੰਗਤ, ਤੇਰਾ ਜੀਵਨ ਬੁਰਾ ਕਿਉਂ ਹੋਇਆ ਹੈ? ਘਟ ਅਵਘਟ ਡੋਗਰ ਗਣਾ ਇੱਕ ਨਿਰਗੁਣ ਬੈਲ ਹਮਾਰ। ਗੁਰੂ ਰਵਿਦਾਸ ਮਹਾਰਾਜ ਇਸ ਮਨ ਨੂੰ ਸਮਝਾ ਰਹੇ ਨੇ, ਕਹਿੰਦਾ, ਮਨਾ ਤੂੰ ਦੁਖੀ ਕਿਉਂ ਹੈ, ਪਰੇਸ਼ਾਨ ਕਿਉਂ ਹੈ? ਕਹਿੰਦਾ, ਜਿਵੇਂ ਇੱਕ ਨਿਰਗੁਣ ਬੈਲ ਨੂੰ ਅਣਜਾਣ ਰਸਤੇ ਦੇ ਵਿੱਚ ਕਿਸੇ ਜੰਗਲ ਦੇ ਵਿੱਚ ਕੱਢਿਆ ਜਾਵੇ, ਉਹ ਬਲਦ ਆਪਣੀ ਮੰਜ਼ਿਲ ਤੇ ਬਹੁਤ ਔਖਾ ਪਹੁੰਚੇਗਾ। ਇਵੇਂ ਹੀ ਤੇਰੀ ਜ਼ਿੰਦਗੀ ਹੈ, ਅਗਿਆਨਤਾ ਦੇ ਕਾਰਨ, ਬੁਰੇ ਵਿਚਾਰਾਂ ਦੇ ਕਾਰਨ, ਬੁਰੀ ਸੰਗਤ ਦੇ ਕਾਰਨ ਤੂੰ ਆਪਣੇ ਜੀਵਨ ਨੂੰ ਨਰਕ ਬਣਾ ਲਿਆ। ਰੋਣ ਦੀ ਆਦਤ ਪੈ ਗਈ, ਸੁੱਖ ਬਾਹਰ ਲੱਭਦਾ ਫਿਰਦਾ ਹੈ, ਕਿਸੇ ਮੰਦਰ ਦੇ ਵਿੱਚੋਂ, ਕਿਸੇ ਤੀਰਥ ਤੇ ਇਸ਼ਨਾਨ ਕਰਕੇ, ਕੋਈ ਦਾਨ ਪੁੰਨ ਕਰਕੇ ਮੈਨੂੰ ਸੁੱਖ ਮਿਲ ਜਾਵੇ। ਪਰ ਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਅਰੇ ਬਾਹਰ ਖੋਜਤ ਕਾ ਫਿਰੈ, ਘਟ ਭੀਤਰ ਹੀ ਖੋਜ। ਕਿ ਉਹ ਪਰਮਾਤਮਾ, ਉਹ ਸੁੱਖ, ਉਹ ਸ਼ਾਂਤੀ, ਉਹ ਪਿਆਰ ਕਿਤੇ ਮੰਦਰ ਗੁਰਦੁਆਰੇ ਦੇ ਵਿੱਚ ਨਹੀਂ ਮਿਲੇਗਾ, ਕਿਸੇ ਤੀਰਥਾਂ ਤੇ ਇਸ਼ਨਾਨ ਕਰਕੇ ਨਹੀਂ ਮਿਲੇਗਾ, ਕਿਉਂਕਿ ਅਸੀਂ ਗੁਰੂ ਦੀ ਗੱਲ ਨਹੀਂ ਮੰਨੀ, ਗੁਰੂ ਦੇ ਵਿਚਾਰ ਨਹੀਂ ਮੰਨੇ। ਨਹਾਂਦਾ ਫਿਰੇ ਤੀਰਥਾਂ ਤੇ, ਤੇਰੇ ਮਨ ਦੀ ਮੈਲ ਨਾ ਜਾਵੇ। ਆਪਾਂ ਇੱਥੇ ਬੈਠੇ ਆ, ਸਰੀਰ ਇੱਥੇ ਹੈ ਤੇ ਮਨ ਕਿਤੇ ਹੋਰ ਹੈ। ਜੋ ਗੱਲ ਸਮਝਣੀ ਸੀ ਉਹ ਸਮਝ ਨਹੀਂ ਪਾਏ। ਮੱਥੇ ਰਗੜਦੇ ਫਿਰਦੇ ਆ ਕਿ ਸੱਚੇ ਪਾਤਸ਼ਾਹ ਸਾਨੂੰ ਸੁੱਖ ਮਿਲੇ, ਮੈਨੂੰ ਪੁੱਤਰ ਮਿਲੇ, ਮੈਨੂੰ ਸ਼ਾਂਤੀ ਮਿਲੇ, ਮੈਨੂੰ ਨੌਕਰੀ ਮਿਲੇ। ਮੱਥੇ ਰਗੜਨ ਦੇ ਨਾਲ ਕਦੇ ਸ਼ਾਂਤੀ ਨਹੀਂ ਮਿਲੇਗੀ। ਉਸ ਸੁੱਖ ਨੂੰ ਕਿਸੇ ਬਾਜ਼ਾਰ ਦੇ ਵਿੱਚੋਂ ਨਹੀਂ ਖਰੀਦਿਆ ਜਾਂਦਾ। ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਕੋ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਪਰਮਾਤਮਾ ਦੇ ਨਾਮ ਦਾ ਗੱਡਾ ਲੱਦਿਆ ਹੋਇਆ ਹੈ। ਜਿਵੇਂ ਸਵੇਰ ਤੋਂ ਹੁਣ ਤੱਕ ਉਸ ਪਰਮਾਤਮਾ ਦੇ ਨਾਮ ਦੀ ਚਰਚਾ ਹੋਈ। ਇਹ ਗੁਰੂ ਦਰਬਾਰ ਹੈ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜ੍ਹੇ ਨਾਮ ਕਾ ਰੰਗ। ਜਿੱਥੇ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣ, ਧੰਨ ਸੋ ਗਾਉ, ਧੰਨ ਸੋ ਠਾਉ, ਧੰਨ ਪੁਨੀਤ ਕੁਟੰਬ ਸਭ ਲੋਏ। ਉਹ ਜਗ੍ਹਾ ਵੀ ਧੰਨ ਹੋ ਜਾਂਦੀ ਹੈ, ਉਹ ਪਰਿਵਾਰ ਵੀ ਧੰਨ ਹੋ ਜਾਂਦਾ ਹੈ, ਉਹ ਸੁਣਨ ਵਾਲੇ ਵੀ ਧੰਨ ਹੋ ਜਾਂਦੇ ਨੇ, ਉਹ ਪੂਰਾ ਪ੍ਰਦੇਸ਼ ਧੰਨ ਹੋ ਜਾਂਦਾ ਹੈ। ਜਿੱਥੇ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣ, ਉਸ ਗੁਰੂ ਦੇ ਨਾਮ ਦੀ ਚਰਚਾ ਹੁੰਦੀ ਹੋਵੇ, ਉਹੀ ਗੰਗਾ ਹੈ। ਉਸ ਗੰਗਾ ਦੇ ਵਿੱਚ ਆਪਣੇ ਵਰਗੇ ਇਸ਼ਨਾਨ ਕਰਕੇ, ਗਿਆਨ ਲੈ ਕੇ ਆਪਣੇ ਪਾਪ ਧੋ ਲੈਂਦੇ ਨੇ ਅਤੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਅੱਗੇ ਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸੁਚੇਤ ਕਰਦੇ ਨੇ, ਕਹਿੰਦਾ, ਕੋ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਹੋ ਵਣਜਾਰੋ ਰਾਮ ਕੋ, ਸਹਿਜ ਕਰੋ ਵਪਾਰ, ਮੈਂ ਰਾਮ ਨਾਮ ਤਲ ਲਾਦਿਆ, ਵੇਖ ਲਾਦੀ ਸੰਸਾਰ।
ਅਸੀਂ ਬੜੇ ਗੀਤ ਗਾਉਂਦੇ ਆ। ਭੈਣਾਂ ਨੂੰ ਬੇਨਤੀ ਹੈ, ਸਿਰਫ 2 ਮਿੰਟ ਬੈਠ ਜਾਓ, ਇਹ ਸਤਸੰਗ ਦੀ ਮਰਿਆਦਾ ਨਹੀਂ। ਹੁਣੇ ਇੱਕ ਸ਼ਬਦ ਗਾ ਰਹੇ ਸੀ ਆਪਾਂ, ਮੈਨੂੰ ਮੀਰਾਂ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਾਰਿਆਂ ਨੇ ਤਾੜੀ ਮਾਰੀ। ਕੋਈ ਹੱਥ ਖੜਾ ਕਰਕੇ ਕਹੇ ਕਿ ਮੈਨੂੰ ਮੀਰਾਂ ਵਾਲੀ ਲਗਨ ਲੱਗਣੀ ਚਾਹੀਦੀ ਹੈ, ਮੈਂ ਮੀਰਾ ਬਣਦੀ ਆ। ਕੋਈ ਹੱਥ ਖੜਾ ਕਰਕੇ ਕਹੇ, ਮੈਂ ਉਹਨੂੰ ਪੁੱਛਦਾ। ਹੱਥ ਖੜੇ ਕਰਨੇ ਬੜੇ ਸੌਖੇ ਨੇ, ਥੋੜਾ ਧਿਆਨ ਦੇਣਾ। ਮੀਰਾਂ ਦੀ ਲਗਨ ਲੱਗਦੀ ਨਹੀਂ, ਗੁਰੂ ਦਾ ਮੁੱਲ ਨਹੀਂ ਲੱਗਦਾ, ਸਾਡੇ ਮਨ ਦਾ ਹੰਕਾਰ ਨਹੀਂ ਛੁੱਟਦਾ, ਸਾਡੇ ਬੁਰੇ ਵਿਚਾਰ ਨਹੀਂ ਛੁੱਟਦੇ। ਮੀਰਾ ਨੇ ਰਾਣੀ ਹੋ ਕੇ ਰਾਜਪੂਤ ਘਰਾਣੇ ਦੇ ਵਿੱਚ ਜਨਮ ਲੈ ਕੇ ਸਾਰੀ ਕੁਰੀਤੀਆਂ ਨੂੰ ਛੱਡਿਆ, ਆਪਣੇ ਸਹੁਰਾ ਪਰਿਵਾਰ ਦੇ ਰੀਤੀ ਰਿਵਾਜਾਂ ਨੂੰ ਛੱਡਿਆ, ਲੱਤੇ ਤਰਾਣੇ ਛੱਡੇ, ਤਾਗੇ ਬੰਨਣੇ ਛੱਡੇ, ਹਵਨ ਕਰਾਣੇ ਛੱਡੇ, ਪਿਤਰਾਂ ਨੂੰ ਪੂਜਣਾ ਛੱਡਿਆ, ਗੁੱਗੇ ਬਾ ਜਾਣਾ ਛੱਡਿਆ, ਵਰਤ ਰੱਖਣੇ ਛੱਡੇ, ਫਿਰ ਕਹਾਂ ਤੇ ਮੀਰਾ ਬਣ ਜਾਏਗੀਆਂ? ਕਿਉਂ ਹਮ ਗੁਰੂ ਨੂੰ ਧੋਖਾ ਦੇ ਰਹੇ ਹਾਂ? ਅੱਜ ਵੀ ਖੁਸ਼ੀ ਕੇ ਮੌਕੇ, ਗਮੀ ਕੇ ਮੌਕੇ, ਸ਼ਾਦੀ ਕੇ ਮੌਕੇ ਅਗਰ ਹਮਾਰੇ ਘਰ ਪੰਡਤ ਹਵਨ ਕਰਦਾ ਹੋਇਆ, ਕਾਸ ਕੇ ravidasia। ਕਿਉਂ ਗੁਰੂ ਕੀ ਬਾਤ ਨਹੀਂ ਮੰਨੀ? ਇਹ ਨਾਮ ਦੀ ਚਰਚਾ ਇੱਥੇ ਆਪਾਂ ਜੈਕਾਰੇ ਲਾ ਲੇ, ਕਹਿੰਦਾ ਜੋ ਬੋਲੇ ਸੋ ਨਿਰਭੈ। ਇਵੇਂ ਨਿਰਭੈ ਨਹੀਂ। ਜੇ ਮੈਂ ਕਹਾਂ ਮੇਰਾ ਪਿਓ ਬੜਾ ਵਧੀਆ ਹੈ, ਮੇਰੇ ਕਹਿਣ ਨਾਲ ਮੇਰਾ ਪਿਓ ਵਧੀਆ ਨਹੀਂ ਹੋ ਜਾਂਦਾ। ਜੇ ਮੈਂ ਚੰਗੇ ਕਰਮ ਕਰਾਂ ਤਾਂ ਫਿਰ ਲੋਕ ਕਹਿਣਗੇ ਫਲਾਣੇ ਦਾ ਮੁੰਡਾ ਬਹੁਤ ਵਧੀਆ ਹੈ। ਆਂਡੇ ਕਿਤੇ ਕੁੜਕੁੜ ਕਿਤੇ। ਚੋਲਾ ਅਸੀਂ guru ravidas ਮਹਾਰਾਜ ਦਾ ਪਾਇਆ ਹੈ, ਪਰ guru ravidas ਮਹਾਰਾਜ ਜੀ ਕਹਿੰਦੇ ਨੇ, ਭੇਸ ਲਿਓ ਪੈ ਭੇਤ ਨਾ ਜਾਣਿਓ, ਅੰਮ੍ਰਿਤ ਲੈ ਵਿਸੇ ਸੋ ਮਾਨਿਓ। ਕਹਿੰਦਾ ਭੇਸ ਤੇਰਾ ਸੰਤਾਂ ਵਰਗਾ ਹੈ, ਭੇਸ ਤੇਰਾ ਰਾਜਿਆਂ ਵਰਗਾ ਹੈ, ਭੇਸ ਤੇਰਾ ਬੰਦਿਆਂ ਵਰਗਾ ਹੈ, ਪਰ ਅੰਦਰੋਂ ਕਿਹੋ ਜਿਹਾ ਹੈ? ਗੱਲ ਤਾਂ ਅੰਦਰ ਦੀ ਹੈ, ਸਾਡਾ ਅੰਦਰ ਦਾ ਨਹੀਂ ਸੁਧਰਿਆ। ਅੱਜ ਵੀ ਅਸੀਂ ਡਰੇ ਹੋਏ ਹਾਂ, ਲੋਕ ਕਿਆ ਕਹੇਂਗੇ। ਲੋਕੋ ਇੱਕ ਰੀਤ ਲੱਗੀ ਹੋਈ ਹੈ, ਕਿਉਂਕਿ guru ravidas ਮੈਂ ਸ਼ਬਦ ਹੈ ਕਦੇ ਵਿਚਾਰਿਆ ਨਹੀਂ। ਗੁਰਬਾਣੀ ਆਪ ਲੋਗੋਂ ਨੇ ਪੜ੍ਹੀ ਨਹੀਂ, ਗੁਰਬਾਣੀ ਪੜ੍ਹ ਕੇ ਦੇਖੋ। ਇਹ ਸਾਡੇ ਸੰਤ ਬੈਠੇ ਸੀ ਕਿੱਥੇ, ਕਹਿੰਦਾ ਤੂੰ ਹੰਸਾ ਕਹਾਂ ਸੇ ਆਇਆ, ਇਹ ਭੇਦ ਬਤਾ ਦੇ। ਗੱਲ ਹੋਈ ਸੀ, ਥੋੜਾ ਵਿਚਾਰ ਕਰਨਾ। ਅਸੀਂ ਇਸ ਜ਼ਿੰਦਗੀ ਨੂੰ ਸਮਝ ਨਹੀਂ ਪਾਏ। ਕਈ ਵਾਰੀ ਵਿਚਾਰ ਹੁੰਦਾ, ਕਹਿੰਦਾ ਅੰਡਾ ਪਹਿਲਾਂ ਆਇਆ ਜਾਂ ਮੁਰਗੀ ਪਹਿਲਾਂ ਆਈ?
ਵਿਚਾਰ ਹੁੰਦਾ ਵੀ ਅੰਡਾ ਪਹਿਲਾਂ ਆਇਆ ਜਾਂ ਮੁਰਗੀ ਪਹਿਲਾਂ ਆਈ? ਇਹ ਸੰਤਾਂ ਦਾ ਸਵਾਲ ਹੈ, ਹਰ ਇੱਕ ਦੇ ਸਮਝ ਨਹੀਂ ਆਉਂਦਾ। ਕੋਈ ਕਹਿੰਦਾ ਵੀ ਅੰਡਾ ਪਹਿਲਾਂ ਆਇਆ, ਕੋਈ ਕਹਿੰਦਾ ਮੁਰਗੀ ਪਹਿਲਾਂ ਆਈ। ਜੇ ਅੰਡਾ ਆਇਆ ਤਾਂ ਮੁਰਗੀ ਕਿੱਥੋਂ ਆਈ, ਜੇ ਮੁਰਗੀ ਆਈ ਤਾਂ ਅੰਡਾ ਕਿੱਥੋਂ ਆਇਆ? ਥੋੜਾ ਧਿਆਨ ਦੇਣਾ, ਕੋਈ ਵੀ ਜ਼ਿਮੀਂਦਾਰ ਖੇਤ ਦੇ ਵਿੱਚ ਕੋਈ ਫਸਲ ਬੀਜਦਾ ਹੈ, ਮੰਨ ਲਓ ਆਪਾਂ ਨੇ ਬੈਂਗਣ ਬੀਜੇ, ਬੈਂਗਣ ਬੀਜੇ ਆ, ਪਰ ਬੈਂਗਣਾਂ ਦੇ ਕਦੇ ਕੀੜੇ ਨਹੀਂ ਬੀਜੇ। 2 ਦਿਨਾਂ ਬਾਅਦ ਉਹ ਸੈਂਕੜੇ ਕੀੜੇ ਹੋ ਜਾਣਗੇ, ਸਿਰ ਦੇ ਵਿੱਚ ਜੂਆਂ ਪੈ ਜਾਂਦੀਆਂ ਨੇ, ਉੱਥੇ ਕੋਈ ਬੀਜ ਨਹੀਂ ਬੀਜਦਾ। ਇਹ ਕੁਦਰਤੀ ਰਸਾਇਣ ਹੈ। ਅਸੀਂ ਦੁੱਧ ਨੂੰ ਜਾਮਣ ਲਾਉਂਦੇ ਆ, ਦਹੀਂ ਬਣਦੀ ਹੈ, ਦਹੀਂ ਦੇ ਵਿੱਚ ਬੈਕਟੀਰੀਆ ਪੈਦਾ ਹੁੰਦੇ ਨੇ। ਜੇ ਉਸ ਦਹੀਂ ਦੇ ਅੰਦਰ 2 ਚੁਟਕੀਆਂ ਨੀਲੇ ਥੋਥੇ ਦੀਆਂ ਪਾ ਦਿੱਤੀਆਂ ਜਾਣ, ਹਫ਼ਤੇ ਬਾਅਦ ਦੇਖ ਲਓ ਉੱਥੇ ਬਿੱਛੂ ਪੈਦਾ ਹੋ ਜਾਣਗੇ। ਉਹ ਬਿੱਛੂਆਂ ਨੂੰ ਜਿਵੇਂ ਤੁਸੀਂ ਮਾਰੋਗੇ, ਜਿੱਥੇ ਖੂਨ ਲੱਗ ਜਾਏਗਾ ਉੱਥੇ ਹੀ ਬਿੱਛੂ ਪੈਦਾ ਹੋ ਜਾਏਗਾ। ਇੱਕ ਕੁਦਰਤੀ ਪ੍ਰਕਿਰਿਆ ਹੈ। ਪਰ guru ravidas ਦੀ ਵਿਚਾਰਧਾਰਾ, ਕਿੱਡੇ ਕੁ ਫਿਲਾਸਫਰ ਹੋਣੇ, ਕਿੱਡੇ ਕੁ ਗਿਆਨਵਾਨ ਹੋਣੇ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਮੁੱਚੀ ਮਾਨਵਤਾ ਨੂੰ ਸੰਦੇਸ਼ ਦਿੱਤਾ। ਤੇ ਅੱਜ ਅਸੀਂ guru ravidas ਮਹਾਰਾਜ ਦੇ ਬੱਚੇ ਦਰ ਦਰ ਠੋਕਰਾਂ ਖਾਂਦੇ ਫਿਰ ਰਹੇ। ਕਿਉਂ? ਕਿਉਂਕਿ ਸਾਡਾ ਕੋਈ ਨਿਯਮ ਨਹੀਂ, ਸਾਡਾ ਕੋਈ ਆਧਾਰ ਨਹੀਂ। ਅੱਜ ਇੱਥੇ 50 ਪਿੰਡਾਂ ਦੇ ਲੋਕ ਬੈਠੇ ਨੇ, ਕੀਮਤੀ ਸਮਾਂ ਕੱਢ ਕੇ ਆਏ। ਜੇ ਇੱਥੋਂ ਕੁਝ ਲੈ ਕੇ ਨਾ ਗਏ ਫਿਰ ਸਾਡਾ ਆਉਣ ਦਾ ਵੀ ਕੋਈ ਫਾਇਦਾ ਨਹੀਂ। ਗੁਰੂ ਘਰ ਹਰ ਇੱਕ ਪਿੰਡ ਦੇ ਵਿੱਚ ਬਣੇ ਹੋਏ ਨੇ, ਭਾਵੇਂ ਛੋਟਾ ਹੈ ਭਾਵੇਂ ਵੱਡਾ ਹੈ। ਗੁਰੂ ਘਰ ਵੱਡਾ ਛੋਟਾ ਨਹੀਂ ਹੁੰਦਾ, ਸਾਡਾ ਮਨ ਛੋਟਾ ਵੱਡਾ ਹੈ। तीन बार भोजन भजन एक बार, इसमें भी आती हैं मुश्किलें हजार। ਭੋਜਨ ਤਿੰਨ ਵਾਰੀ, ਭਜਨ ਇੱਕ ਵਾਰੀ ਵੀ ਨਹੀਂ। ਜੇ ਹਸਪੀਟਲ ਬਣ ਜਾਵੇ, ਵਿੱਚ ਡਾਕਟਰ ਨਾ ਹੋਣ, ਕਦੇ ਹਸਪੀਟਲ ਨਹੀਂ ਹੁੰਦਾ। ਜੇ ਸਕੂਲ ਬਣ ਜਾਵੇ, ਸਕੂਲ ਦੇ ਵਿੱਚ ਟੀਚਰ ਨਾ ਹੋਣ, ਤਾਂ ਉਹ ਸਕੂਲ ਨਹੀਂ ਰਹਿੰਦਾ। ਅੱਜ ਹਾਲਾਤ ਸਾਡੀ ਇਹੀ ਹੈ, ਅਸੀਂ ਰੌਲਾ ਪਾ ਕੇ ਮੰਦਰ ਦਾ ਬਣਾ ਲਿਆ, ਪਰ ਮੰਦਰ ਦੇ ਵਿੱਚ ਕੋਈ ਪਾਠੀ ਨਹੀਂ। ਅੱਜ ਇੰਨੇ ਲੋਕ ਬੈਠੇ ਨੇ, ਕੋਈ ਕਹੇ ਵੀ ਅਸੀਂ ਆਪਣੇ ਗੁਰੂ ਘਰ ਦੇ ਵਿੱਚ ਪਾਠੀ ਰੱਖਿਆ ਹੋਇਆ ਹੈ। ਕਿਉਂ ਰੱਖਾਂਗੇ ਪਾਠੀ? ਮਨ ਦੇ ਵਿੱਚ ਹੰਕਾਰ ਹੈ, ਚੌਧਰ ਹੈ। ਅੱਜ 95% ਕਮੇਟੀਆਂ ਗੁਰੂ ਦਾ ਕੋਈ ਗਿਆਨ ਨਹੀਂ, ਮੈਨੂੰ ਪ੍ਰਧਾਨਗੀ ਚਾਹੀਦੀ ਹੈ। ਕਦੇ ਗੁਰਦੁਆਰਾ ਦੇਖਿਆ ਹੋਣਾ ਤੁਸੀਂ, ਜਦੋਂ ਤੱਕ ਗੁਰਦੁਆਰੇ ਵਿੱਚ ਪਾਠੀ ਨਹੀਂ ਹੁੰਦਾ, ਉਦੋਂ ਤੱਕ ਗੁਰਦੁਆਰੇ ਨੂੰ ਗੁਰਦੁਆਰਾ ਨਹੀਂ ਮੰਨਦੇ। ਤੇ ਅਸੀਂ ਜੇ ਕੋਈ ਬੱਚਾ ਪਾਠ ਕਰਨ ਲੱਗ ਜਾਵੇ, ਇਹ ਤਾਂ ਮੰਦਰ ਖਾ ਗਿਆ, ਇਹ ਤਾਂ ਪੈਸੇ ਖਾ ਗਿਆ। ਕਦੇ ਪੰਡਤ ਨੂੰ ਕਿਹਾ ਤੁਸੀਂ? ਕਦੇ ਮੁਸਲਮਾਨ ਦੇ ਕਾਜੀ ਨੂੰ ਕਿਹਾ? ਕਦੇ ਈਸਾਈਆਂ ਦੇ ਫਾਸਟਰ ਨੂੰ ਕਿਹਾ? ਕਿਉਂਕਿ ਅਸੀਂ ਰੌਲਾ ਤਾਂ ਪਾਉਂਦੇ ਹਾਂ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧ ਮਖੀਰਾ। ਅਸੀਂ ਹੁਣ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਬਣਾਈ। ਧਿਆਨ ਦਿਓ, ਕਈ ਵਾਰੀ ਆਪਾਂ ਬੱਚਾ ਨਹੀਂ ਪੜ੍ਹਦਾ, ਆਪਾਂ ਮਾਸਟਰ ਨੂੰ ਸਮਝਾ ਦਿੰਦੇ ਆ, ਮਾਸਟਰ ਜੀ ਤੁਸੀਂ ਤਰੀਕਾ ਬਦਲ ਕੇ ਦੇਖ ਲਓ। ਜਾਂ ਤਾਂ ਸਮਾਜ ਸਮਝਣਾ ਨਹੀਂ ਚਾਹੁੰਦਾ, ਜਾਂ ਫਿਰ ਸੰਤਾਂ ਦੇ ਵਿੱਚ ਕਮੀ ਹੈ, ਸੰਤ ਨਹੀਂ ਕੋਈ ਸਮਝਾ ਸਕਦਾ। ਇਹ ਸਾਡਾ ਨਿਯਮ ਹੋਏਗਾ, ਕੋਈ ਵੀ ਸੰਤ ਅਗਰ ਸਾਨੂੰ ਬੀੜੀ ਪੀਂਦਾ ਫੜਿਆ ਗਿਆ, ਕੋਈ ਚਿਲਮ ਪੀਂਦਾ ਫੜਿਆ ਗਿਆ, ਕੋਈ ਹੁੱਕਾ ਪੀਂਦਾ ਫੜਿਆ ਗਿਆ, ਕੋਈ ਦਾਰੂ ਪੀਂਦਾ ਫੜਿਆ ਗਿਆ, ਉਸ ਨੂੰ ਮੰਚ ਤੋਂ ਉਤਾਰ ਦਾਂਗੇ। ਜਦੋਂ ਤੱਕ ਸਾਡੇ ਸੰਤਾਂ ਦਾ ਸਟੈਂਡ ਨਹੀਂ ਹੋਏਗਾ, ਉਹ ਸਮਾਜ ਦਾ ਵੀ ਸਟੈਂਡ ਨਹੀਂ ਹੋਏਗਾ। ਕਿਸੇ ਪਿੰਡ ਦੇ ਵਿੱਚ ਕੋਈ ਬੰਦਾ ਸਾਨੂੰ ਦਾਰੂ ਪੀਂਦਾ, ਬੀੜੀ ਪੀਂਦਾ ਜਾਂ ਮੰਦਰ ਦੇ ਵਿੱਚ ਕੋਈ ਹੁੱਕਾ ਰੱਖਿਆ ਮਿਲ ਗਿਆ, ਅਸੀਂ ਕਮੇਟੀ ਦੇ ਉੱਤੇ ਕੇਸ ਕਰ ਦੇਣਾ, ਉਹਦੀ ਜ਼ਿੰਮੇਦਾਰ ਕਮੇਟੀ ਹੋਵੇਗੀ। ਜੇ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਦੇ ਆ, ਹੁਣ ਜਦੋਂ ਅਸੀਂ 9 ਤਰੀਕ ਨੂੰ ਸੰਧ ਤੋਂ ਬੱਸ ਜਾਵੇਗੀ, 25 ਤਰੀਕ ਨੂੰ ਵੋਟਾਂ ਸੀ, ਸੰਤ ਰਾਮਾਨੰਦ ਮਹਾਰਾਜ ਬਰਸੀ ਤੇ ਨਹੀਂ ਜਾ ਸਕੇ। 11 ਤਰੀਕ ਨੂੰ ਸੰਤ ਸਰਵਣਦਾਸ ਮਹਾਰਾਜ ਦੀ ਬਰਸੀ ਹੈ ਡੇਰਾ ਸੱਚਖੰਡ ballan। ਅਸੀਂ 9, 10, 11 ਤਰੀਕ ਨੂੰ ਬੱਸਾਂ ਲੈ ਕੇ ਜਾ ਰਹੇ ਹਾਂ। ਇੱਕ ਸੰਧ ਤੋਂ ਜਾਏਗੀ, ਇੱਕ ਕੈਥਲ ਤੋਂ ਜਾਏਗੀ, ਤਿੰਨ ਬੱਸਾਂ ਸਮਾਲਾਬਾਦ ਤੋਂ ਕੀਤੀਆਂ ਹੋਈਆਂ। ਜੇ ਕਿਸੇ ਨੇ ਜਾਣਾ ਹੈ, 500 ਰੁਪਈਆ ਦੇ ਕੇ ਇੱਕ ਦੋ ਦਿਨ ਦਾ ਸੀਟ ਬੁੱਕ ਕਰਾ ਸਕਦਾ ਹੈ, 1000 ਰੁਪਈਆ ਕਿਰਾਇਆ ਹੈ। ਰੋਟੀ ਪਾਣੀ ਗੁਰਦੁਆਰੇ ਅੰਦਰ ਖਾਵਾਂਗੇ। 11 ਤਰੀਕ ਨੂੰ ਸ਼ਾਮ ਨੂੰ ਵਾਪਸ ਇੱਥੇ ਆ ਜਾਓਗੇ। ਇੱਥੋਂ ਇੱਕ ਰਾਤ ਖੁਰਾਲਗੜ੍ਹ, ਇੱਕ ਰਾਤ ਪਠਾਨਕੋਟ ਤੇ ballan ਨੂੰ ਹੁੰਦੇ ਹੋਏ, ਚੱਕ ਹਕੀਮ ਨੂੰ ਹੁੰਦੇ ਹੋਏ ਸ਼ਾਮ ਨੂੰ ਇੱਥੇ ਆ ਜਾਵਾਂਗੇ। ਥੋੜਾ ਵਿਚਾਰ ਕਰਨਾ। guru ravidas ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਇੱਕ ਸ਼ਬਦ ਲਿਖਦੇ ਨੇ, ਆਪਣਾ ਬੀਜ ਤੂੰ ਆਪ ਹੀ ਖਾਵਤ ਹੈ ਬਹੁ ਬਾਰ, ਤੇਰਾ ਤੁਝ ਕੋ ਸੌਂਪਤਾ ਵਹਿ ਦਾਤਾ ਕਰਤਾਰ। ਜੋ ਗੁਰ ਸ਼ਰਣੀ ਪਰਤ ਹੈ ਤਿਲ ਭਰ ਵੀ ਬੇਅੰਤ, ਸੋਭਾ ਪਾਵੈ ਲੋਕ ਮੇ ਕਹਿਤ ਮੁਨੀ ਜਨ ਸੰਤ। ਥੋੜਾ ਧਿਆਨ ਦਿਓ, guru ravidas ਮਹਾਰਾਜ ਜੀ ਕਹਿੰਦੇ ਨੇ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਕੱਟ ਲੇਗਾ।
ਸਾਡੀ ਆਦਤ ਕੀ ਹੈ? ਫਰੀ ਰੋਟੀ ਮਿਲੇ, ਫਰੀ ਦਾਲ ਮਿਲੇ, ਫਰੀ ਚੌਲ ਮਿਲੇ, ਫਰੀ ਤੇਲ ਮਿਲੇ, ਦਵਾਈ ਫਰੀ ਮਿਲੇ। ਇਹ ਤਾਂ ਸ਼ੁਕਰ ਹੈ ਸਰਕਾਰ ਦਾ, ਫਰੀ ਬੋਤਲ ਨਹੀਂ ਲਾਈ ਉਹਨਾਂ ਨੇ ਵੀ ਆਧਾਰ ਕਾਰਡ ਤੇ ਬੋਤਲ ਮਿਲੇਗੀ ਨਹੀਂ। ਔਰਤਾਂ ਵੀ ਆਧਾਰ ਕਾਰਡ ਲੈ ਕੇ ਠੇਕੇ ਤੇ ਪਹੁੰਚੀਆਂ ਹੋਣੀਆਂ ਸੀ। ਅਸੀਂ ਦੇਣ ਨਹੀਂ ਸਿੱਖੇ, ਅਸੀਂ ਹੱਥ ਅੱਡਣ ਸਿੱਖੇ ਆ, ਅਸੀਂ ਦਸਵੰਧ ਕੱਢਣ ਨਹੀਂ ਸਿੱਖੇ। ਜਦੋਂ ਅਸੀਂ ਕਿਸੇ ਗੁਰਦੁਆਰੇ ਜਾਂਦੇ ਆ, ਬੜੇ ਚੌੜੇ ਕਹਿੰਦੇ ਉੱਥੇ ਲੰਗਰ ਚੱਲਦਾ ਹੋਣਾ, ਲੰਗਰ ਖਾਵਾਂਗੇ। ਅੱਜ 300-300 ਘਰ ਹੈ, 500-500 ਘਰ ਹੈ ਆਪਣੇ ਪਿੰਡ ਦੇ ਵਿੱਚ ਚਮਾਰਾਂ ਦੇ। ਅੱਜ ਸਰਕਾਰ ਨੇ 3-3 ਹਜ਼ਾਰ ਰੁਪਏ ਪੈਨਸ਼ਨ ਲਾਈ ਹੋਈ ਆ ਬਜ਼ੁਰਗਾਂ ਦੀ। ਕਦੇ 100 ਰੁਪਇਆ ਦਿੱਤਾ ਤੁਸੀਂ ਗੁਰੂ ਘਰ ਨੂੰ? ਅੱਜ ਮੌਕਾ ਹੈ, ਅੱਜ ਬੀਜ ਲੋਗੇ, ਕਦੇ ਨਾ ਕਦੇ ਜੰਮੇਗਾ। ਦੇਣ ਵਾਲਾ ਰਾਜਾ ਹੁੰਦਾ ਤੇ ਮੰਗਣ ਵਾਲਾ ਭਿਖਾਰੀ। Guru Ravidas ਮਹਾਰਾਜ ਦੀਆਂ ਤੁਸੀਂ ਇਹ ਗੱਲਾਂ ਸਮਝੋ। ਜਦੋਂ ਆਪਾਂ ਆਰਤੀ ਪੜ੍ਹਦੇ ਆ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਝੂਠੇ ਸਗਲ ਪਸਾਰੇ। ਅਸੀਂ ਜੋਤਾਂ ਲੈ ਕੇ ਘੁਮਾਈ ਜਾਂਦੇ ਆ, ਪਰ guru ravidas ਮਹਾਰਾਜ ਨੇ ਇਹ ਨਹੀਂ ਕਿਹਾ ਵੀ ਤੁਸੀਂ ਜੋਤਾਂ ਲੈ ਕੇ ਘੁਮਾਓ। ਕਹਿੰਦਾ ਤੇਰੀ ਆਰਤੀ ਕੀ ਹੈ? ਇਸ ਮਜਨ ਮੁਰਾਰੇ ਨੂੰ ਧੋਣਾ, ਇਸ ਮਨ ਨੂੰ ਧੋਣਾ, ਇਸ ਮਨ ਨੂੰ ਬਦਲਣਾ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਨਾਮ ਤੇਰਾ ਕੇਸਰੋ ਲੈ ਛੁਟਕਾਰੇ। ਥੋੜਾ ਵਿਚਾਰ ਕਰਨਾ, ਮੇਰੀਆਂ ਭੈਣਾਂ ਸ਼ਬਦ ਗਾਉਂਦੀਆਂ ਨੇ। ਕਹਿੰਦਾ ਜੇ ਮੈਂ ਦੁੱਧ ਚੜਾਵਾਂ, ਦੁੱਧ ਵੀ ਝੂਠਾ, ਜੇ ਮੈਂ ਪਾਣੀ ਚੜਾਵਾਂ, ਪਾਣੀ ਵੀ ਝੂਠਾ, ਜੇ ਮੈਂ ਚੰਦਨ ਚੜਾਵਾਂ, ਚੰਦਨ ਵੀ ਝੂਠਾ, ਜੇ ਮੈਂ ਕੱਪੜਾ ਚੜਾਵਾਂ, ਕੱਪੜਾ ਵੀ ਝੂਠਾ, ਪਰ ਸੱਚਾ ਕੀ ਹੈ? ਕਹਿੰਦਾ ਸੱਚੇ ਮਨ ਦੇ ਨਾਲ ਮੈਂ ਤੇਰੀ ਆਰਤੀ ਕਰ ਲਾਂ, ਉਹੀ ਸੱਚੀ ਹੈ। ਮੰਦਰ ਬਣਾਉਣ ਵਾਲਾ ਤੂੰ ਹੈ, ਤੀਰਥ ਬਣਾਉਣ ਵਾਲਾ ਤੂੰ ਹੈ, ਅਰਦਾਸ ਕਰਨੇ ਵਾਲਾ ਤੂੰ ਹੈ, ਚੌਰ ਸਾਹਿਬ ਝੁਲਾਣੇ ਵਾਲਾ ਤੂੰ ਹੈ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪਏ ਹੈ ਚਕੋਰਾ, ਜੋ ਤੁਮ ਤੀਰਥ ਤੋ ਹਮ ਜਾਤੀ, ਜੋ ਤੁਮ ਦੀਵਰਾ ਤੋ ਹਮ ਬਾਤੀ। ਕਦੇ ਵਿਚਾਰ ਕਰਨਾ। Guru Ravidas ਮਹਾਰਾਜ ਜੀ ਕਹਿੰਦੇ ਨੇ, ਜਿਸ ਨੂੰ ਬਾਹਰ ਲੱਭਦਾ, ਕਹਿੰਦਾ ਤੇਰਾ ਤੇ ਮੇਰਾ ਇੰਨਾ ਪਿਆਰ ਹੈ ਜਿਵੇਂ ਦੀਵੇ ਤੇ ਬੱਤੀ ਦਾ। ਬੱਤੀ ਤੋਂ ਬਗੈਰ ਦੀਵੇ ਦੀ ਕੋਈ ਕੀਮਤ ਨਹੀਂ, ਯਾਤਰੀ ਤੋਂ ਬਗੈਰ ਕੋਈ ਤੀਰਥ ਦੀ ਕੀਮਤ ਨਹੀਂ, ਬੰਦੇ ਤੋਂ ਬਗੈਰ ਕੋਈ ਮੰਦਰ, ਗੁਰਦੁਆਰੇ, ਚਰਚ ਦੀ ਕੀਮਤ ਨਹੀਂ। ਅੱਗੇ ਸ਼ਬਦ ਹੈ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਤੇ ਅਸੀਂ ਜੋਤਾਂ ਲਾ ਲਾ ਕੇ ਕੰਧਾਂ ਕਾਲੀਆਂ, ਮੰਦਰ ਕਾਲੇ ਕਰਤੇ। ਪਰ Guru Ravidas ਮਹਾਰਾਜ ਜੀ ਕਹਿੰਦੇ ਨੇ, ਜਦੋਂ ਮੈਂ ਤੇਰੇ ਨਾਮ ਦੀ, ਤੇਰੀ ਅਕਲ ਦੀ, ਤੇਰੇ ਚੰਗੇ ਵਿਚਾਰਾਂ ਦੀ ਪਖੰਡ ਛੱਡਿਆ, ਕਹਿੰਦਾ ਹੁਣ ਇੰਨਾ ਪ੍ਰਕਾਸ਼ ਹੋ ਗਿਆ, ਭਵਨ ਸਗਲਾਰਾ, ਇਸ ਭਵਨ ਦੇ ਵਿੱਚ ਇੰਨਾ ਪ੍ਰਕਾਸ਼ ਹੋ ਗਿਆ, ਭਾਵੇਂ ਹਜ਼ਾਰਾਂ ਸੂਰਜ ਚੜ੍ਹ ਜਾਣ, ਹੁਣ ਮੈਨੂੰ ਕਿਸੇ ਦਾ ਡਰ ਨਹੀਂ।
10 ਅੱਠਾ ਅੱਠ ਸਠੇ ਚਾਰੇ ਖਾਣੀ, ਇਹ ਵਰਤਣੈ ਸਗਲ ਸੰਸਾਰੇ। Guru Ravidas ਮਹਾਰਾਜ ਜੀ ਕਹਿੰਦੇ ਨੇ, ਨੌ ਨਿਧੀਆਂ 18 ਸਿੱਧੀਆਂ 68 ਤੀਰਥ ਮੰਦਰ ਗੁਰਦੁਆਰੇ, ਗੰਗਾ ਕਹਿੰਦਾ ਸਾਰੀ ਤੇਰੇ ਅੰਦਰ ਹੈ। ਮਨ ਚੰਗਾ ਕਠੌਤੀ ਮੇਂ ਗੰਗਾ ਕਹਿ ਤਾਂ ਲਿਆ, ਪਰ ਸਾਡਾ ਮਨ ਚੰਗਾ ਨਹੀਂ ਹੁੰਦਾ। ਮਨ ਦੇ ਵਿੱਚ ਵੈਰ ਭਾਵਨਾ ਹੈ, ਦ્વੈਸ਼ ਭਾਵਨਾ ਹੈ, ਦੁਰਗੁਣ ਹੈ। ਅੱਜ ਮੌਕਾ ਹੈ, ਜਿੰਨੇ ਮਰਜ਼ੀ ਭੰਡਾਰੇ ਚਲੇ ਜਾਓ, ਅੱਜ ਹਰ ਇੱਕ ਪਰਿਵਾਰ ਦੇ ਅੰਦਰ ਇੱਕ ਦੁਬਿਧਾ ਛਿੜੀ ਹੈ। ਜਦੋਂ ਆਪਾਂ ਲੜਕਾ ਵਿਆਹੁੰਦੇ ਆ, ਅੱਜ ਤੋਂ 20 ਸਾਲ ਪਹਿਲਾਂ ਇੱਕ ਗੱਲ ਹੁੰਦੀ ਸੀ ਬਈ ਸੱਸ ਪਤਾ ਨਹੀਂ ਕਿਹੋ ਜਿਹੀ ਮਿਲੇਗੀ, ਲੜਕੀ ਨੂੰ ਜਿਉਣ ਦੇਵੇਗੀ ਜਾਂ ਨਹੀਂ ਦੇਵੇਗੀ। ਪਰ ਅੱਜ ਪਾਸਾ ਪਲਟ ਗਿਆ। ਅੱਜ ਜਦੋਂ ਅਸੀਂ ਲੜਕੇ ਨੂੰ ਵਿਆਹਣ ਦੀ ਗੱਲ ਕਰਦੇ ਆ, ਇਹ ਗੱਲ ਅੱਗੇ ਆਉਂਦੀ ਹੈ ਵੀ ਪਤਾ ਨਹੀਂ ਡੋਲਾ ਕਿਹੋ ਜਾਵੇਗਾ, ਵਸਣ ਦੇਗੀ ਨਹੀਂ ਵਸਣ ਦੇਗੀ, ਕਦੀ ਰੋਟੀ ਬਣਾ ਕੇ ਦੇਵੇਗੀ ਨਹੀਂ ਦੇਵੇਗੀ। ਕਿਉਂ? ਬਹੂਆਂ ਸਾਰਿਆਂ ਨੂੰ ਚੰਗੀਆਂ ਚਾਹੀਦੀਆਂ ਨੇ, ਸੰਸਕਾਰੀ ਚਾਹੀਦੀਆਂ ਨੇ, ਤੇ ਅਸੀਂ ਆਪਣੀਆਂ ਲੜਕੀਆਂ ਨੂੰ ਕਿਹੋ ਜਿਹੇ ਸੰਸਕਾਰ ਦੇ ਕੇ ਭੇਜ ਰਹੇ ਹਾਂ। ਅੱਜ ਮੌਕਾ ਹੈ। ਅੱਜ ਕੋਰਟਾਂ ਦੇ ਵਿੱਚ ਕਿੰਨੇ ਕੇਸ ਨੇ? ਕੋਈ ਕਹਿੰਦਾ ਮੈਂ 5 ਲੱਖ ਲੈਣਾ, ਕੋਈ ਕਹਿੰਦਾ ਮੈਂ 10 ਲੱਖ ਲੈਣਾ। ਕੀ ਅਸੀਂ ਆਪਣੀਆਂ ਲੜਕੀਆਂ ਦੀਆਂ ਇੱਜ਼ਤਾਂ ਨਿਲਾਮ ਕਰ ਰਹੇ ਹਾਂ? ਇਹੀ ਅਸੀਂ ਸਤਸੰਗ ਦੇ ਸੁਣਦੇ ਹਾਂ, ਇਹੀ ਅਸੀਂ ਪੜ੍ਹੇ ਲਿਖੇ ਹਾਂ, ਇਹੀ ਅਸੀਂ ਅਕਲ ਵਾਲੇ ਹਾਂ। ਮੈਂ ਬੇਨਤੀ ਕਰਦਾ ਸਮਾਜ ਨੂੰ, ਸੰਤ ਸਮਾਜ ਨੂੰ ਇਹ ਬੇਨਤੀ ਕਰਦਾ, ਕੋਈ ਕਹਿੰਦਾ ਮੇਰੇ 4000 ਨਾਮਦਾਨੀ ਹੈ, ਕੋਈ ਕਹਿੰਦਾ 3000 ਹੈ। ਤੁਸੀਂ ਵਕੀਲ ਦੇ ਕੋਲ ਚਲੇ ਜਾਓ, ਤੁਹਾਨੂੰ ਦੋਵਾਂ ਨੂੰ ਇਹੋ ਜਿਹੀ ਭਰਤੀ ਪੜਾ ਦੇਣਗੇ। ਇੱਕ ਕਹਿੰਦਾ ਮੈਂ ਅੰਦਰ ਕਰਾ ਦਾਂ, ਇੱਕ ਕਹਿੰਦਾ ਮੈਂ ਬਰੀ ਕਰਾ ਦਾਂਗਾ। ਵਕੀਲ ਕਦੇ ਵੀ ਫੈਸਲਾ ਨਹੀਂ ਕਰਦਾ। ਜੇਬਾਂ ਆਪਣੇ ਦੋਏ ਪਰਿਵਾਰਾਂ ਦੀ ਲੁੱਟੀਆਂ ਜਾਂਦੀਆਂ ਨੇ। ਜੇ ਅਸੀਂ ਇਹ ਫੈਸਲੇ ਅਸੀਂ ਗੁਰੂ ਘਰਾਂ ਦੇ ਬੈਠ ਕੇ ਕਰੀਏ, ਅਸੀਂ ਆਪਣੇ ਡੇਰਿਆਂ ਦੇ ਵਿੱਚ ਬੈਠ ਕੇ ਕਰੀਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਇੱਕ ਬਹੁਤ ਵਧੀਆ ਸੋਚ ਲੈ ਕੇ ਤੁਰੇਗਾ। ਤੇ ਮੈਂ ਇਹ ਵੀ ਬੇਨਤੀ ਕਰਦਾ, ਜਿਹੜੇ ਬੱਚੇ ਸਾਡੇ 10ਵੀਂ ਕਰਦੇ ਨੇ, ਉਹ ਜਦੋਂ ਪਲੱਸ 1 ਦੇ ਵਿੱਚ ਜਾਂਦੇ ਨੇ, ਕੋਈ ਮੈਡੀਕਲ ਕਰੇ, ਕੋਈ ਨਾਨ ਮੈਡੀਕਲ ਕਰੇ, ਚੰਗੀਆਂ ਡਿਗਰੀਆਂ ਕਰਨ, ਡਾਕਟਰ ਬਣਨ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਮੈਂ ਪਲੱਸ 2 ਤੋਂ ਬਾਅਦ ਬੀਏ ਕਰਾਂਗਾ, ਮੈਂ ਡੀਸੀ ਬਣਨਾ, ਨਹੀਂ ਡੀਸੀ ਬਣਨਾ ਐਸਡੀਐਮ ਬਣਾਂਗਾ, ਨਹੀਂ ਐਸਡੀਐਮ ਬਣਨਾ ਮੈਂ ਤਹਿਸੀਲਦਾਰ ਬਣਾਂਗਾ। ਕਿਉਂਕਿ guru ravidas ਜੀ ਕਹਿੰਦੇ, ਸਦ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦ ਗਿਆਨ, ਬਿਨ ਵਿਦਿਆ ਕੇ ਨਰਹੀ ਜਾਨ ਅਜਾਨ। ਸੱਚੀ ਵਿਦਿਆ ਦੀ ਗੱਲ ਕਰੀ। ਅੱਜ ਮੈਂ ਵੱਡੇ ਵੱਡੇ ਆਈਪੀਐਸ ਜਾਂ ਗਜ਼ਟਿਡ ਅਫਸਰ ਦੇਖੇ ਗਏ, ਜਦੋਂ ਖੁਸ਼ੀ ਗਮੀ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਉਹ ਆਪਣਾ ਨੱਕ ਰੱਖਣ ਵਾਸਤੇ ਨਾ ਜੀ ਪੰਡਤ ਹਵਨ ਕਰੇਗਾ।
ਤੇ ਦੂਜੇ ਪਾਸੇ ਕਹਿੰਦੇ ਤੁਸੀਂ ਜੀ ਪਾਠ ਕਰਦੇ ਹੋ, ਕਿਉਂਕਿ ਉਹ ਇਸ ਚੀਜ਼ ਨੂੰ ਸਮਝ ਨਹੀਂ ਪਾਏ। ਸੋ ਬੇਨਤੀ ਹੈ ਭਾਈ, ਅੱਜ ਆਪਾਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਹੈ। ਆਪਣੇ ਗੁਰੂ ਘਰ ਜਾਇਆ ਕਰੋ, ਗੁਰੂ ਦੇ ਨਾਮ ਦੇ ਨਾਲ ਜੁੜੋ, ਕਿਉਂਕਿ guru ravidas ਮਹਾਰਾਜ ਜੀ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹੇ ਪ੍ਰਸੰਨ। ਬੱਚਾ ਬੱਚਾ ਪੜ੍ਹਦਾ ਹੈ। ਇੱਕ ਸ਼ਬਦ ਸੀ, ਇੱਕ ਸੁਖ ਸਭ ਰਾਜ ਮੈਂ ਦੂਸਰ ਮਰਘਟ ਗਾਉ। ਜਾਂ ਤਾਂ ਆਪਣਾ ਰਾਜ ਹੋਵੇ, ਆਪਣਾ ਘਰ ਹੋਵੇ, ਆਪਣਾ ਨਿਸ਼ਾਨ ਹੋਵੇ, ਆਪਣੀ ਬਾਣੀ ਹੋਵੇ, ਆਪਣਾ dera ਹੋਵੇ, ਆਪਣਾ ਬਿਜ਼ਨਸ ਹੋਵੇ, ਉੱਥੇ ਰਾਜ ਹੈ, ਨਹੀਂ ਫਿਰ ਸ਼ਮਸ਼ਾਨ ਘਾਟ। ਅੱਗੇ ਸ਼ਬਦ ਲਿਖਿਆ ਹੈ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਛਰ ਦੁਖ ਪਾਇਆ, ਸੋ ਗਤ ਭਈ ਹਮਾਰੀ। guru ravidas ਮਹਾਰਾਜ ਜੀ ਕਹਿੰਦੇ ਨੇ, ਤੂੰ ਰਾਜਾ ਹੈ, ਰਾਜਿਆਂ ਵਰਗਾ ਹੈ, ਅਗਿਆਨਤਾ ਦੀ ਨੀਂਦ ਦੇ ਵਿੱਚ ਸੋ ਰਿਹਾ ਹੈ, ਤੂੰ ਕਦੋਂ ਜਾਗੇਗਾ? ਹੁਣ ਜਾਗਣ ਦਾ ਵੇਲਾ ਹੈ। ਹੁਣ ਤੁਸੀਂ ਥੋੜੇ ਦਿਨ ਪਹਿਲਾਂ ਇਲੈਕਸ਼ਨ ਹੋਏ, ਗੱਲ ਰਾਜ ਦੀ ਕਰਦੇ ਆ, ਗੱਲ ਹੱਕਾਂ ਦੀ ਕਰਦੇ ਆ, ਪਰ ਅੱਜ ਵੀ ਗੁਲਾਮ। guru ravidas ਮਹਾਰਾਜ ਜੀ ਨੇ ਇੱਕ ਸ਼ਬਦ ਲਿਖਿਆ ਹੈ, ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੈ ਹੈ ਪ੍ਰੀਤ। ਕਿ ਜਦੋਂ ਤੱਕ ਸਾਡਾ ਦਿਮਾਗ, ਸਾਡਾ ਮਨ ਕਿਸੇ ਪੁਜਾਰੀ ਦਾ, ਕਿਸੇ ਸਿਆਣੇ ਦਾ, ਕਿਸੇ ਨੇਤਾ ਦਾ ਗੁਲਾਮ ਹੋਵੇਗਾ, ਉਹ ਕੌਮ ਕਦੇ ਤਰੱਕੀ ਨਹੀਂ ਕਰ ਸਕਦੀ। ਹੁਣ ਇਹ ਗੱਲ ਹੋਈ ਸੀ ਬਈ 2.5 ਲੱਖ ਵੋਟ ਚਮਾਰਾਂ ਦੀ ਹੈ ਕੁਰੂਕਸ਼ੇਤਰ ਸੀਟ ਦੀ। ਥੋੜਾ ਵਿਚਾਰ ਕਰਨਾ, ਜੇ 2.5 ਲੱਖ ਵੋਟ ਇੱਕ ਪਾਸੇ ਪੈ ਜਾਂਦੀ, ਸਾਡਾ ਮੰਤਰੀ ਬਣ ਸਕਦਾ ਹੈ। ਪਰ ਅੱਜ ਵੀ ਅਸੀਂ ਵਿਕਾਊ ਆ ਨਾ ਜੀ ਕਾ ਸੰਵਿਧਾਨ ਬਦਲਿਆ ਜਾਏਗਾ। ਇੱਕ ਜਨਰਲ ਸੀਟ ਦੇ ਉੱਤੇ ਇੱਕ ਐਸਸੀ ਸੀਟ ਨੂੰ ਕੋਈ ਟਿਕਟ ਨਹੀਂ ਦਿੰਦਾ। ਉਹ ਸਾਨੂੰ ਪਤਾ ਸੀ ਅਸੀਂ ਕਿਸ ਤਰ੍ਹਾਂ ਇੱਕ chamar ਨੂੰ ਟਿਕਟ ਦਵਾਈ ਸੀ ਵੀ ਗਿਣਤੀ ਹੁਣ ਚਮਾਰਾਂ ਦੀ ਹੋਣੀ ਆ ਵੀ ਕਿੰਨੇ chamar chamar ਨੂੰ ਵੋਟ ਪਾਉਂਦੇ ਨੇ। ਪਰ ਅੱਜ ਵੀ ਸਾਡਾ ਲਾਣਾ ਹੋਰ ਪਾਸੇ ਤੁਰਿਆ ਫਿਰਦਾ ਹੈ। ਜਿੱਥੇ ਮਰਜ਼ੀ ਜਾਓ, ਜਿਹੜੇ ਮਰਜ਼ੀ ਡੇਰੇ ਜਾਓ, ਜਿਹੜੇ ਮਰਜ਼ੀ ਧਰਮ ਜਾਓ, ਠੱਪਾ ਤੁਹਾਡਾ chamar ਦਾ ਲੱਗਿਆ ਹੋਇਆ ਵੀ chamar ਹੈ, ਉਹ ਤੁਹਾਡੀ ਸੀਟ ਹੈ। ਫਿਰ ਕੀ ਫਾਇਦਾ ਹੋਇਆ? ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੈ ਰਵਿਦਾਸ। ਜਿੰਨੇ ਮਰਜ਼ੀ ਭਾਈ ਸਤਸੰਗ ਸੁਣ ਲਓ, ਜਦੋਂ ਤੱਕ ਸਾਡਾ ਮਨ ਮਜ਼ਬੂਤ ਨਹੀਂ ਹੋਵੇਗਾ, ਅੱਜ ਲੋੜ ਹੈ। ਅਸੀਂ ਤਾਂ ਇਹ ਬੇਨਤੀ ਕੀਤੀ ਸੀ ਸੁਰਿੰਦਰ ਦਾਸ ਜੀ ਨੂੰ, ਐਤਕੀ ਜੋ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ 5 ਮਹੀਨੇ ਬਾਅਦ, 90 ਸੀਟਾਂ ਦੇ ਉੱਤੇ ਅਸੀਂ ਚਮਾਰਾਂ ਦੇ ਬੱਚੇ ਖੜੇ ਕਰਨੇ ਆ, ਸੰਤ ਵੀ ਸਾਰੇ ਖੜੇ ਕਰਨੇ ਆ। ਨਾਲੇ ਤੁਹਾਡਾ ਪਤਾ ਲੱਗ ਜਾਊਗਾ ਵੀ ਤੁਸੀਂ ਇੱਥੇ ਰੋਟੀ ਖਾਣ ਆਉਂਦੇ ਹੋ ਜਾਂ ਫਿਰ ਸੰਤਾਂ ਦਾ ਮਾਣ ਸਨਮਾਨ ਕਰਦੇ ਹੋ। ਬਦਲਾਵ ਦੀ ਲੋੜ ਹੈ। ਕੂਪ ਭਰਿਓ ਜੈਸੇ ਦਾਦਰਾ, ਕੁਛ ਦੇਸ ਬਦੇਸ ਨਾ ਬੂਝ। ਐਸੇ ਮੇਰਾ ਮਨ ਬਿਖਿਆ ਬਮੋਹਿਆ, ਕੁਛ ਆਰਾ ਪਾਰ ਨਾ ਸੂਝ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਈ। ਅੱਜ ਸਮਾਂ ਬਦਲਦਾ ਹੈ ਭਾਈ, ਬਦਲੋ, ਸਮੇਂ ਦੇ ਨਾਲ ਬਦਲਣਾ ਪਵੇਗਾ। ਅਕੱਥ ਕਥਾ ਹੈ guru ravidas ਮਹਾਰਾਜ ਦੀ। ਸੋ ਜ਼ਿਆਦਾ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਕਿਉਂਕਿ ਬਾਣੀ ਤੇਰੇ ਬਾਣ ਮਾਰਦੀ, ਓਏ ਮੂਰਖ ਮਨਾ ਤੈਨੂੰ ਸਮਝ ਕਿਉਂ ਨਾ ਆਵੇ। ਸੋ ਜੈਕਾਰੇ ਦੇ ਨਾਲ ਸਮਾਪਤੀ, ਸੱਚੇ ਮਨ ਦੇ ਨਾਲ ਜੈਕਾਰਾ ਲਾਣਾ ਭਾਈ। ਜੋ ਬੋਲੇ ਸੋ ਨਿਰਭੈ ਸ੍ਰੀ guru ravidas ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ shrigururavidasji ਮਹਾਰਾਜ ਕੀ। ਜੈ ਗੁਰਦੇਵ, ਧੰਨ ਗੁਰਦੇਵ।